ਨੇ ਖਾਲਸਾ ਜੀ, ਵਖਈ ਤੇ ਪੰਬਰ ਇਹ ਗਿਣਤੀ ਬਹੁਤੀ ਹੈ। ਬਖਈ ਉਹ ਹੈ ਪਰਮੇਸ਼ਰ ਨੂੰ ਮੰਨਦਾ ਹੈ, ਪਰਮੇਸ਼ਰ ਦੀ ਹੋਂਦ, ਲੇਕਿਨ ਗਿਆਨ ਨਹੀਂ ਮੰਗਦਾ ਹੈ। ਪਦਾਰਥ ਮੰਗਦਾ, ਮਹਾਰਾਜ ਦੁੱਧ ਦਿਓ, ਪੁੱਤ ਦਿਓ, ਆਹ ਦਿਓ, ਉਹ ਦਿਓ, ਉਹਦੀਆਂ ਮੰਗਾਂ ਨਹੀਂ। ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ, ਹਰ ਵੇਲੇ ਮੰਗਤੇ ਦਾ ਮੰਗਤਾ, ਲੇਕਿਨ ਇਹ ਨਹੀਂ ਪਤਾ ਜੋ ਮੰਗੇ ਸੋ ਭੁੱਖਾ ਰਹੇ। ਜਿਹੜਾ ਬਹੁਤਾ ਮੰਗਦਾ ਉਹਦੀ ਭੁੱਖ ਨਹੀਂ ਉਤਰਦੀ ਹੈ। ਬਿਨਾਂ ਸੰਤੋਖ ਨਹੀਂ ਕੋਈ ਰਾਜਾ, ਬਿਨਾਂ ਸੰਤੋਖ ਤੋਂ ਖਾਲਸਾ ਜੀ ਤ੍ਰਿਪਤੀ ਨਹੀਂ ਹੈ। ਤਦੇ ਆਪਾਂ ਕਹਿੰਦੇ ਹੇ ਮਹਾਰਾਜ ਸੰਤੋਖ ਬਖਸ਼ ਦਿਓ। ਜਿਹੜਾ ਬੱਚਾ ਸੰਤੋਖੀ ਆ, ਮਾਂ ਬਾਪ ਦੇਖੋ ਉਹਦੇ ਤੇ ਕਿੰਨੇ ਖੁਸ਼ ਨੇ, ਕੀ ਉਹਨੂੰ ਭੁੱਖਾ ਮਾਰਦੇ ਹਨ? ਇਸੇ ਤਰ੍ਹਾਂ ਵਾਹਿਗੁਰੂ ਅੰਤਰਜਾਮੀ ਹੈ, ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਬਿਨ ਬਖਨੇ ਬਿਨ ਕਹਿਨ ਕਹਾਵਨ ਅੰਤਰਜਾਮੀ ਜਾਣੈ। ਸੋ ਖਾਲਸਾ ਜੀ ਬਖਈ ਪੁਰਸ਼ ਉਹ ਨੇ ਪਰਮੇਸ਼ਰ ਦੀ ਹੋਂਦ ਮੰਨਦੇ ਨੇ, ਲੇਕਿਨ ਉਹਦੇ ਕੋਲੋਂ ਮੰਗਦੇ ਰਹਿੰਦੇ ਨੇ, ਮਹਾਰਾਜ ਆਹ ਦੇ ਦੇ, ਆਹ ਦੇ ਦੇ। ਬੱਚਾ ਹਰ ਵੇਲੇ ਮਾਂ ਬਾਪ ਤੋਂ ਮੰਗਦਾ, ਕੀ ਸਾਰੀਆਂ ਚੀਜ਼ਾਂ ਦੇ ਦਿੰਦੇ ਨੇ? ਮਾਂ ਕਦੇ ਨਹੀਂ ਦਿੰਦੀ ਵੀ ਆਹ ਜਿਹੜਾ ਬੱਚਾ ਜਿਹਾ ਮੰਗਦਾ, ਜੇ ਇਹ ਨਾ ਦਿੱਤਾ ਇਹਨੇ ਬਿਮਾਰ ਹੋ ਜਾਣਾ, ਮੈਨੂੰ ਬਿਪਤਾ ਪਾਊ, ਕਦੇ ਨਹੀਂ ਦਿੰਦੀ। ਇਸੇ ਤਰ੍ਹਾਂ ਵਾਹਿਗੁਰੂ ਵੀ ਅੰਤਰਜਾਮੀ ਆ। ਮੰਗਦੇ ਫਲਾਣਾ ਕਹਿੰਦਾ ਮੈਂ ਤਾਂ ਅਰਦਾਸਾਂ ਕਰਾਉਂਦਾ ਮਰ ਗਿਆ, ਮੈਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਦਿੰਦੇ ਕਰੇ ਉਲਾਂਭੇ।